ਖੜੀ ਦੀਆਂ ਵਿੱਚ ਚੀਆ ਬੋਡਮ ਮੇਰੀ ਆਉਂਦੀ ਇਹ ਕੈਬਿਨ ਦਾ ਕਿਆ ਰੱਖਦਾ ਹੈ ਉਹ ਫਿਰ ਮੁੜ ਦੱਸ ਕਰਤਾ ਤਾਂ ਕਿ ਜਦੋਂ ਪਾਲਾ ਅਗਰੇ ਇਹ ਵੀ ਲੱਗੀਆਂਗੇ ऑलरेडी ਹੋ ਚੁੱਕੀ ਹੈ ਮੈਂ ਉਹਨੂੰ ਤਾਂ ਫਰਦਰ ਹੀ ਸਪੋਰਟ ਦੇਣ ਲਈ ਕਿਹਾ ਸੀ ਫੋਟੋ ਚੇਰ ਤੇ ਪਟਿਆਲਾ ਸਬ ਪੁਲਿਸ ਵੱਲੋਂ ਐਫ ਆਈ ਆਰ ਨੰਬਰ 12 ਸਰੰਦ ਪੁਲਿਸ ਸਟੇਸ਼ਨ ਵਿੱਚ 11 ਫ फेब्रुवारी ਨੂੰ ਦਰਜ ਹੋਈ ਸੀ ਜਿਦੇ ਚ ਅਸੀਂ ਤਿੰਨ ਅਕਿਊਜ਼ਡ ਅਰੈਸਟ ਕੀਤੇ ਸੀਗੇ ਇਹਨਾਂ ਤਿੰਨਾਂ ਦਾ ਨਾਮ ਸਾਹਿਲ ਗੁਰਪ੍ਰੀਤ ਅਤੇ ਤੇਜਬੀਰ ਸਿੰਘ ਏਲੀਅਸ ਸਾਬੀ ਜੋ ਕਿ ਪਟਿਆਲਾ ਜਿਲ੍ਹੇ ਦੇ ਵਿੱਚ ਕੈਦ ਸੀਗਾ ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਤਫਤੀਸ਼ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਸੀ ਕਿ ਇਹ ਜਿਹੜੇ ਅਕਿਊਜ਼ਡ ਸੀਗੇ ਇਹ ਅਰਸ਼ਦਲਾ ਗੈਂਗ ਦੇ ਲਈ ਕੰਮ ਕਰਦੇ ਸੀਗੇ ਅਸੀਂ ਉਸ ਵੇਲੇ ਇਸ ਕੇਸ ਦੇ ਵਿੱਚ ਪੰਜ ਵੈਪਨ ਰਿਕਵਰ ਕੀਤੇ ਸਿਗੇ ਜੋ ਕਿ ਬੱਤੀ ਬੁਰ ਦੇ ਕੰਟਰੀ ਮੇਡ ਪਿਸਟਲ ਸਿਗੇ ਉਸ ਕੇਸ ਦੀ ਡੂੰਘਾਈ ਦੇ ਵਿੱਚ ਤਫਤੀਸ਼ ਕਰਦੇ ਹੋਏ ਉਸੇ ਕੇਸ ਦੇ ਸਿਲਸਿਲੇ ਦੇ ਵਿੱਚ ਤੇਜਵੀਰ ਸਿੰਘ ਏਲੀਅਸ ਸਾਭੀ ਕੋਲੋਂ ਚਾਰ ਹੋਰ ਦੇਸੀ ਜਿਹੜੇ ਵੈਪਨ ਨੇ ਉਹ ਰਿਕਵਰ ਹੋਏ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜਾ ਪੂਰਾ ਇਹਦਾ 카rtel ਚੱਲ ਰਿਹਾ ਸੀਗਾ ਇਲੀਗਲ ਵੈਪਨ ਦਾ ਇਹਦਾ origin Madhya Pradesh ਤੋਂ ਹੋ ਰਿਹਾ ਹੈ ਕਿ ਮધ્યਪ੍ਰਦੇਸ਼ਨ ਤੋਂ ਇਹਨਾਂ ਤੋਂ ਇਹਨਾਂ ਨੂੰ ਕੁਝ ਬੰਦੇ ਜਿਹੜੇ ਨੇ ਇਹ ਵੈਪਨ ਇੱਥੇ ਸਪਲਾਈ ਕਰ ਰਹੇ ਸੀ ਇਸ ਕੇਸ ਦੇ ਵਿੱਚ ਸਾਨੂੰ ਹੋਰ ਵੀ ਅਰੈਸਟ ਕਰਨ ਦੀ ਉਮੀਦ ਹੈ ਤੇ ਅਸੀਂ ਇਸ ਕੇਸ ਦੀ ਜੜ ਤੱਕ ਉਹ ਜਾਵਾਂਗੇ ਹਜੇ ਇਸ ਕੇਸ ਦੀ ਇਨਵੈਸਟੀਗੇਸ਼ਨ ਆਨਗੋਇੰਗ ਹੈ ਫਿਲਹਾਲ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ 4 ਇਲੀਗਲ ਵੈਪਨ ਹੋ ਰਿਕਵਰ ਕੀਤੇ ਨੇ ਤੇ ਕੋਈ ਹੋਰ ਬੰਦੇ ਵੀ ਨਾਲ ਅਰੈਸਟ ਹੋਏ ਸੀ ਨੇ ਇਹ ਇਸ ਕੇਸ ਦੇ ਵਿੱਚ ਹੋਰ ਬੰਦੇ ਅਸੀਂ ਨਾਮਜ਼ਦ ਕੀਤੇ ਨੇ ਦੇ ਆਰ ਪੈਂਡਿੰਗ ਅਰੈਸਟ ਤੇ ਅਸੀਂ ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ ਰੇਡਸ ਜਾਰੀ ਨੇ ਇਹ ਕਿਸ ਤਰੀਕੇ ਦੇ ਮੇਡ ਪਿਸਟਲ ਹੈ ਯਾਰ ਆਪਣੇ ਵੈਪਨਸ ਅਗੇ ਜੀ ਇਹ ਬੇਸਿਕਲੀ ਇਲੀਗਲੀ ਮੇਡ ਦ ਵੈਪਨਸ ਵੀ ਤੇ 32 ਬੋਰ ਦੇ ਵੈਪਨ ਨੇ ਤੇ ਮੈਨੂਫੈਕਚਰਿੰਗ ਇਹਨਾਂ ਦੀ ਮੱਧ ਪ੍ਰਦੇਸ਼ ਦੇ ਵਿੱਚ ਹੋ ਰਹੀ ਹੈ ਤੇ ਉਸ ਚੀਜ਼ ਦੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲਸ ਹੈਗੀਆਂ ਨੇ ਪਰ ਇਸ ਤਵਤੀਜ ਦੀ ਗੁਪਤਤਾ ਨੂੰ ਨਜ਼ਰ ਰੱਖਦੇ ਹੋਏ ਅਸੀਂ ਇਹਦਾ ਹਜੇ ਡਿਸਕਲੋਜ਼ਰ ਨਹੀਂ ਕਰ ਰਹੇ ਇਸ ਕੇਸ ਦੇ ਵਿੱਚ ਅਸੀਂ ਸਾਨੂੰ ਹੋਰ ਉਮੀਦ ਹੈ ਹੈਗੀ ਹੈ ਕਿ ਅਸੀਂ ਰਿਕਵਰੀ ਵੀ ਕਰਾਂਗੇ ਤੇ ਜਿਹੜੇ ਨਾਮਜਾਤ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰੇ ਕਿਸੇ ਕਿਦੀ ਨਿਸ਼ਾਨਦੇਹੀ ਤੇ ਰਿਕਵਰ ਕੀਤੇਗੇ ਨੇ ਕਿੱਥੋਂ ਕੀਤੇਗੇ ਨੇ ਤੇਜਵੀਰ ਸਿੰਘ ਸਾਡੀ ਦੀ ਨਿਸ਼ਾਨਦੇਹੀ ਤੇ ਰਿਕਵਰ ਕੀਤੇ ਨੇ ਇਸ ਰੰਤ ਇਹ ਤੇਜਵੀਰ ਦਾ ਕੀ ਰੋਲ ਹੈ ਜੀ ਇਹ ਜੀ ਜਿੱਦਾਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਇਹ ਬੰਦਾ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਲੋਚਡ ਹੈ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆਂ ਇਹਦੀ ਜਿਹੜੀ ਕੰਟੈਕਟਸ ਤੇ ਜਿਹੜੇ ਸਾਰੇ ਡੀਟੇਲ ਇਨਵੈਸਟੀਗੇਸ਼ਨ ਉਹਦੀ ਚੱਲ ਰਹੀ ਹੈ ਇਹਦੇ ਉੱਤੇ ਪਹਿਲਾਂ ਯੂਪੀਏ ਦਾ ਪਰਚਾ ਵੀ ਦਰਜ ਹੈ ਤੇ ਇਲੀਗਲ ਆ Arms ਦਾ ਵੀ ਪਰਚਾ ਦਰਜ ਹੈ ਅੰਮ੍ਰਿਤਸਰ ਦਰਜ ਹੈ ਤੇ ਇੱਕ ਜਗਰਾਮ ਦਰਜ ਹੈ ਕ੍ਰਿਮੀਨਲ ਕਿਸਮ ਦਾ ਆਦਮੀ ਹੈ ਤੇ ਲੁੱਟਾਂ ਖੋਹਾਂ ਫਰੋਤੀ ਤੇ ਮਰਡਰ ਕਰਾਉਣ ਦੇ ਲਈ ਇਹ ਜਿਹੇ ਵੈਪਨਸ ਨੂੰ ਮੰਗਾਇਆ ਜਾ ਰਿਹਾ ਸੀਗਾ ਇਹ ਕਿੱਥੋਂ ਲੌਂਗ ਕਰਦੇ ਹਿੱਸਾ ਕਿੱਥੋਂ ਹੈ ਇਹ ਅੰਮ੍ਰਿਤਸਰ ਬੇਸਡ ਹੈ ਤੇ ਹੁਣ ਫਿਲਹਾਲ ਪਟਿਆਲਾ ਜ਼ਿਲ੍ਹੇ ਲੋਚ ਦੇ ਜਿਹੜੇ ਦੇ ਨਾਲ ਦੇ ਸਾਥੀ ਸੀ ਪਹਿਲਾਂ ਗ੍ਰਿਫਤਾਰ ਕੀਤੇ ਸੀ ਉਹਨਾਂ ਨੂੰ ਫਿਰ ਜੁਡੀਸ਼ੀਅਲ ਭੇਜ ਦਿੱਤਾ ਜੀ ਕੋਈ ਪਤਾ ਲੱਗੇ ਕੋਈ ਕਾਰਵਾਈ ਇਹਨੂੰ ਜਿਵੇਂ ਅਮਲ ਚ ਲਿਆਂ ਲੱਗੀ ਸੀ ਕੋਈ ਕਾਰਵਾਈ ਕਰ ਲੱਗੀ ਸੀ ਫਿਰ ਤਾਂ ਤਾਂ ਕੁਸ ਮੰਨੇ ਕੋਈ ਵਾਰਦਾਤ ਤਾਂ ਨਹੀਂ ਹੋ ਜਾਂਦੇ ਉਹ ਮੰਨੇ ਨਹੀਂ ਜੀ ਤੇ ਉਹਦੇ ਬਾਰੇ ਅਸੀਂ ਡਿਟੇਲਡ ਰਿਪੋਰਟ ਹੈ ਜਿਹੜੀ ਸੰਬੰਧਤ ਕਨਸਰਨਡ ਆਫੀਸਰ ਨੂੰ ਅਸੀਂ ਭੇਜ ਚੁੱਕੇ ਨੇ ਕਿੰਨੀ ਦੇਰ ਤੋਂ ਵੰਸ ਹੈਗਾ ਜੀ ਤੇਜਵੀਰ ਜ਼ਿਲ੍ਹੇ ਦੋ ਸਾਲ ਤੋਂ ਮੰਨੇ ਠੀਕ ਹੈ ਥੈਂਕ ਯੂ